ਇੱਕ ਮਸਾਂ 20-22 ਕੁ ਸਾਲ ਦਾ ਭਿਖਾਰੀ ਲੜਕਾ ਮੇਰੀ ਕਾਰ ਦੇ ਸ਼ੀਸ਼ੇ ਦੇ ਵਿੱਚ ਆਪਣਾ ਹੇਅਰ ਸਟਾਈਲ ਠੀਕ ਕਰਦਾ ਹੋਇਆ ਮੇਰੇ ਵੱਲ ਦੇਖੇ ਬਿਨਾਂ ਮੈਨੂੰ ਕਹਿ ਰਿਹਾ ਹੈ ਕਿ ਮਹਾਰਾਜ, ਦਾਨ ਦਿਓਗੇ? ਇਮੈਜਿਨ ਕਰੋ, ਕਲਪਨਾ ਕਰੋ ਕਿ ਉਹ ਦ੍ਰਿਸ਼ ਕਿਹੋ ਜਿਹਾ ਹੋਊਗਾ। ਇਹ ਸਾਡੇ ਸਮਾਜ ਦੀ ਗਰੀਬੀ ਨਹੀਂ ਹੈ, ਇਹਨਾਂ ਨੂੰ ਤੇ ਅਵਾਰਾ ਡੰਗਰਾਂ ਨੂੰ ਪੈਦਾ ਕਰਨ ਵਾਲਾ ਧਾਰਮਿਕ ਫਲਸਫਾ ਹੈ ਤੇ ਸਾਡੇ ਸਿਰਾਂ 'ਤੇ ਰਾਜ ਕਰਦੀਆਂ ਸਰਮਾਏਦਾਰਾਂ ਦੀਆਂ ਸਰਕਾਰਾਂ ਨੇ, ਜਿਨ੍ਹਾਂ ਦੀਆਂ ਚੰਗੀਆਂ ਲੱਗਦੀਆਂ ਸਕੀਮਾਂ ਵੀ ਹਮੇਸ਼ਾ ਲੋਕ ਵਿਰੋਧੀ ਹੀ ਹੁੰਦੀਆਂ ਨੇ।